2024 ਦੇ ਇਲੈਕਸ਼ਨਾਂ ਜੇਕਰ ਗੱਲ ਕੀਤੀ ਜਾਵੇ, ਹਰੇਕ ਪਾਰਟੀ ਵੱਲੋਂ ਆਪਣੇ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ ਤੇ ਕਾਗਜ਼ ਲਗਾਤਾਰ ਭਰਨ ਦੀ ਜੋ ਰੀਤੀ ਹੈ ਉਹ ਚੱਲੀ ਆ ਰਹੀ ਹੈ ਅਤੇ ਉੱਥੇ ਗੱਲ ਕੀਤੀ ਜਾਵੇ ਤਾਂ ਇਸ ਵਾਰ ਆਜ਼ਾਦ ਉਮੀਦਵਾਰ ਹਨ, ਉਹਨਾਂ ਵੱਲੋਂ ਵੀ ਫਾਰਮ ਭਰੇ ਜਾ ਰਹੇ ਹਨ। ਇਸੇ ਤਰ੍ਹਾਂ ਦੀ ਗੱਲ ਕੀਤੀ ਜਾਵੇ ਸਾਬਕਾ DSP Balwinder Singh Sekhon ਜੀ ਦੀ, ਉਹਨਾਂ ਨੇ ਵੀ ਅੱਜ ਇੱਥੇ ਡੀਸੀ ਆਫਿਸ ਆਏ ਹਨ, ਕਾਗਜ਼ ਭਰ ਰਹੇ ਹਨ। ਸਾਡੇ ਨਾਲ ਮੌਜੂਦ, ਗੱਲਬਾਤ ਕਰਾਂਗੇ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਸਰ।
ਜੀ, ਸਤਿ ਸ਼੍ਰੀ ਅਕਾਲ।
ਸਰ, ਕੀ ਕਹਿਣਾ ਚਾਹੋਗੇ, ਅੱਜ ਕਾਗਜ਼ ਭਰਨ ਆਏ ਹੋਗੇ?
ਬਸ ਅਸੀਂ ਕਾਗਜ਼ ਭਰਨ ਵਾਸਤੇ ਆਏ ਹਾਂ ਤਾਂ ਫਿਰ ਕਾਗਜ਼ ਭਰਨ ਦੀ ਗੱਲ ਹੀ ਹੈਗੀ ਹੈ। ਔਰ ਚੰਗੀ ਖੁਸ਼ੀ ਦੀ ਗੱਲ ਇਹ ਹੈ ਕਿ ਇੱਥੇ ਰੁਝਾਨ ਵੇਖ ਰਿਹਾ ਮੈਂ ਆਜ਼ਾਦ ਉਮੀਦਵਾਰਾਂ ਦਾ। ਪਹਿਲਾਂ ਵੀ ਕੁਝ ਲੋਕ ਖੜ੍ਹੇ ਹੋਏ ਸੀ, ਅੱਜ ਵੀ ਕਾਫੀ ਲੋਕ ਜਿਹੜੇ ਆਏ ਹੈ। ਤਾਂ ਇਹ ਇੱਕ ਚੰਗੀ ਜਿਹੜੀ ਹੈਗੀ ਹੈ ਇੱਕ ਰਵਾਇਤ ਜਿਹੜੀ ਹੈ ਪੰਜਾਬ ਦੇ ਰਾਜਨੀਤੀ ਵਿੱਚ, ਰਾਜਨੀਤੀ ਨਹੀਂ ਲੋਕ ਰਾਜਨੀਤੀ ਵਿੱਚ ਸ਼ੁਰੂ ਹੋਣ ਦੀ ਉਮੀਦ ਹੈ, ਕਿਉਂਕਿ ਜਿਹੜੇ ਲੋਕ ਅੱਜ ਸਿਸਟਮ ਦੇ ਅਗੇਂਸਟ ਖੜ੍ਹੇ ਹੋਣ ਦੀ ਹਿੰਮਤ ਰੱਖਦੇ ਹੈ ਤੇ ਬੇਸ਼ੱਕ ਉਹ ਆਜ਼ਾਦ ਦੇ ਤੌਰ 'ਤੇ, ਕਿਉਂਕਿ ਆਜ਼ਾਦ ਹੋਣਾ ਹੀ ਉਹਨੂੰ ਇੱਕ ਨਾ ਨੰਬਰ 2 ਦਾ ਪਾਰਟ ਕਰ ਲਿਆ ਗਿਆ, ਜਿਹੜਾ ਕਿ ਨੰਬਰ 1 ਪਾਰਟ ਸੀਗਾ। ਆਜ਼ਾਦੀ ਸਭ ਤੋਂ ਵੱਡੀ ਗੱਲ ਹੈ ਤੇ ਆਜ਼ਾਦ ਹੋਣਾ ਇੱਕ ਇੱਜ਼ਤਦਾਰ ਔਰ ਉਹਦਾ ਇੱਕ ਰਿਸਪੈਕਟੇਬਲ ਲਫ਼ਜ਼ ਹੋਣਾ ਚਾਹੀਦਾ। ਪਰ ਇਹ ਪਾਰਟੀਆਂ ਦੇ ਗੁਲਾਮ ਜਿਹੜੇ ਹੈਗੇ ਆ, ਇਹਨਾਂ ਨੂੰ ਮਤਲਬ ਬਹੁਤ ਵੱਡੀ ਗੱਲ ਦਿੱਤੀ ਜਾਂਦੀ ਵੀ ਇਹ ਕਿਤੇ ਪਾਰਟੀਆਂ ਦੀ ਟਿਕਟਾਂ ਲੈ ਕੇ ਆਏ ਹੈ, ਤੇ ਜਿਹੜੇ ਆਜ਼ਾਦ ਸੋਚ ਵਾਲੇ ਲੋਕ ਹੈ ਉਹਨਾਂ ਨੂੰ ਕਹਿੰਦੇ ਇਹ ਤਾਂ ਆਜ਼ਾਦ ਹੀ ਹੈ ਜੀ। ਸੋ ਇਹ ਆਉਣ ਵਾਲੇ ਸਮੇਂ 'ਚ ਬਦਲੂਗਾ ਇਹ ਟ੍ਰੈਂਡ, ਜਦੋਂ ਕਿ ਜਿਹੜੇ ਲੋਕ ਦੁਖੀ ਪੀੜਤ ਆਜ਼ਾਦ ਉਹੀ ਆਉਣਗੇ ਨਾ ਜਿਹਨੇ ਆਪਣਾ ਕੋਈ ਨਾ ਕੋਈ ਨੁਕਸਾਨ ਉਠਾਇਆ ਹੋਇਆ ਜਾਂ ਕੋਈ ਸਿਸਟਮ ਦੇ ਖਿਲਾਫ ਵਿੱਚ ਗੁੱਸੇ ਨਾਲ ਭਰਿਆ ਹੋਇਆ ਔਰ ਉਹ ਗੁੱਸਾ ਇੰਨਾ ਵੱਧ ਗਿਆ ਕਿ ਉਹਨੂੰ ਬਾਹਰ ਆ ਕੇ ਸੜਕ 'ਤੇ ਆਉਣਾ ਪਿਆ। ਤਾਂ ਇਹ ਆਜ਼ਾਦ ਲੋਕ ਜਿਹੜੇ ਹੈਗੇ ਆ, ਇਹ ਆਉਣ ਵਾਲੇ ਸਮੇਂ ਵਿੱਚ ਜਿਹੜੀ ਕੋਈ ਨਵੀਂ ਜਿਹੜਾ ਬਦਲ ਸਾਨੂੰ ਪੰਜਾਬ ਦੇ ਵਿੱਚ ਲੋੜ ਹੈ, ਉਹਦਾ ਜਿਹੜਾ ਇੰਪੋਰਟੈਂਟ ਪਾਰਟ ਹੋਣਗੇ ਜਿੰਨੇ ਲੋਕ ਵੀ ਪੰਜਾਬ ਤੋਂ ਇਸ ਵਾਰ ਆਜ਼ਾਦ ਇਲੈਕਸ਼ਨ ਲੜਨਗੇ।
ਕਾਗਜ਼ ਭਰਨੇ ਆਉਣਗੇ, ਤੁਹਾਨੂੰ ਹਰਾਸਮੈਂਟ ਕੀਤਾ ਜਾ ਰਿਹਾ ਹੈ, ਖਾਤੇ ਖੁਲਵਾਏ ਜਾ ਰਹੇ ਹਨ, ਪੁਰਾਣੇ ਖਾਤਿਆਂ ਨੂੰ ਕਹਿੰਦੇ ਨੇ ਵੀ ਅਸੀਂ ਇਹਨੂੰ ਮੰਨਦੇ ਨਹੀਂਗੇ।
ਬਿਲਕੁਲ ਜੀ, ਇਹ ਜਿਹੜੀਆਂ ਪਾਰਟੀਆਂ ਵਾਸਤੇ ਉਹਨਾਂ ਵਾਸਤੇ ਤਾਂ ਇਹਨਾਂ ਦੀਆਂ ਗੁਲਾਮੀਆਂ ਇੱਥੇ ਤਾਂ ਭਾਵੇਂ ਮੀਤ ਹੇਅਰ 500 ਬੰਦਾ ਲੈ ਕੇ ਵੜ ਜੇ ਤੇ ਤੁਹਾਡੇ ਨਾਲ 4 ਬੰਦੇ ਜਾਣ, ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਸਭ ਨੂੰ ਦਿਖਾਈ ਦਿੰਦੀਆਂ, ਲੋਕ ਵੇਖ ਰਹੇ ਹੈ। ਤੇ ਸਾਡੀ ਹਰਾਸਮੈਂਟ ਵੀ ਜਿਹੜੀ ਬਿਨਾਂ ਗੱਲ ਤੋਂ ਅਕਾਊਂਟ ਦਾ ਜਿਹੜਾ ਸੀਗਾ ਦਿੱਤਾ ਹੋਇਆ ਉਹਨੂੰ ਬਿਲਕੁਲ ਐਵੇਂ ਕੰਪਲੀਕੇਸ਼ਨ ਕਰਕੇ ਕੁਝ ਹੋਰ ਚੀਜ਼ਾਂ ਦੇ ਵਿੱਚ ਜਿਹੜਾ ਹੈਗਾ ਨਿੱਕੀਆਂ ਨਿੱਕੀਆਂ ਉਹ ਜਿਹੜੀ ਕੁਝ ਵੀ ਨਹੀਂ ਜਿਹੜੀਆਂ ਉਹ ਕਰੈਕਟ ਕੀਤੀਆਂ ਜਾ ਸਕਦੀਆਂ, ਉਹ ਇੱਕ ਤਰੀਕੇ ਨਾਲ ਹਰਾਸਮੈਂਟ ਹੈ। ਪਰ ਕੋਈ ਗੱਲ ਨਹੀਂ, ਜਦੋਂ ਕੁਛ ਨਵੇਂ ਸਿਸਟਮ ਵਿੱਚ ਵੜਨਾ ਹੁੰਦਾ ਤਾਂ ਜਿਹੜਾ ਪੁਰਾਣਾ ਸਿਸਟਮ ਆ ਉਹ ਐਵੇਂ ਕਰਦਾ ਹੁੰਦਾ। ਕੋਈ ਗੱਲ ਨਹੀਂ, ਜਦੋਂ ਅਸੀਂ ਪੁਰਾਣੇ ਹੋ ਜਾਵਾਂਗੇ ਫਿਰ ਇਹ ਚੀਜ਼ਾਂ ਹੋ ਜਾਣਗੀਆਂ ਠੀਕ। ਇਸੇ ਠੀਕ ਕਰਨ ਵਾਸਤੇ ਤਾਂ ਅਸੀਂ ਐਂਟਰ ਹੋ ਰਹੇ ਹਾਂ।
ਭਗਵੰਤ ਮਾਨ ਨੇ ਟੈਂਕੀ ਤੋਂ ਉਤਾਰਿਆ ਸੀ ਭੈਣ ਬਣਾ ਕੇ, ਕੇਜਰੀਵਾਲ ਨੇ ਕਿਹਾ ਸੀ ਕਿ ਤੁਹਾਡੇ ਮਸਲੇ ਹੱਲ ਕੀਤੇ ਨੇ ਜਾਣਗੇ, ਲੇਕਿਨ ਸਰਕਾਰ ਬਣੀ ਨੂੰ ਕਾਫੀ ਟਾਈਮ ਹੋ ਗਿਆ, ਲੇਕਿਨ ਕੋਈ ਮਸਲਾ ਹੱਲ ਨਹੀਂ ਹੋਇਆ। ਅੱਜ ਉਹ ਲੜਕੀ ਉਹਨਾਂ ਦੇ ਵਿਰੁੱਧ ਇਲੈਕਸ਼ਨ ਲੜ ਰਹੀ ਹੈ।
ਹਾਂ, ਮੈਂ ਦੇਖਿਆ ਲੜਕੀ ਆਈ ਹੋਈ ਹੈ। ਹੋਰ ਵੀ ਮੈਂ ਤਾਂ ਕਹਿੰਦਾ ਕਿ ਜਿਹੜੇ ਇੱਥੇ ਇੱਕ ਹੋਰ ਲੜਕੀ ਚੜ੍ਹੀ ਹੋਈ ਹੈ ਅੱਜ ਕੱਲ੍ਹ, ਜਿਹੜਾ ਮੋਬਾਈਲ ਟਾਵਰ 'ਤੇ ਚੜ੍ਹੀ ਹੋਈ ਹੈ, ਪੱਲੇਦਾਰ ਬੈਠੇ ਹੈ। ਅਗਲਾ ਹਰ ਬੰਦਾ ਅਫੋਰਡ ਨਹੀਂ ਕਰ ਸਕਦਾ, ਹੁਣ 25,000 ਦਾ ਇਹਦੀ ਉਹ ਜਿਹੜੀ ਹੈਗੀ ਅਮਾਊਂਟ ਭਰਨੀ ਪੈਂਦੀ ਹੈ। ਅਤੇ ਮੈਂ ਤਾਂ ਕਹਿੰਦਾ ਜੇ ਇਹ ਅਮਾਊਂਟ ਨਾ ਹੋਵੇ ਆਜ਼ਾਦ ਵਾਸਤੇ, ਠੀਕ ਹੈ, ਹੋਣੀ ਵੀ ਨਹੀਂ ਚਾਹੀਦੀ ਜਿਹੜੀ, ਅਤੇ ਮੈਂ ਕਹਿੰਦਾ 1000 ਬੰਦਾ ਆਜ਼ਾਦ ਖੜ੍ਹਾ ਹੋਊਗਾ ਇੱਥੇ। ਤਾਂ ਸਭ ਇਹ ਚੀਜ਼ਾਂ ਜਿਹੜੀਆਂ ਆਮ ਬੰਦਿਆਂ ਨੂੰ, ਗਰੀਬ ਲੋਕਾਂ ਨੂੰ ਜਿਹੜਾ ਇਲੈਕਸ਼ਨ ਤੋਂ ਰੋਕਣ ਵਾਸਤੇ ਜਿਹੜਾ ਹੈਗਾ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ, ਇੱਕੋ ਜਿਹਾ ਟ੍ਰੈਂਡ ਰੱਖਿਆ ਗਿਆ। ਇੱਕੋ ਜਿਹੇ ਟ੍ਰੈਂਡ ਤੋਂ ਇਲਾਵਾ ਆਜ਼ਾਦ ਉਮੀਦਵਾਰ ਵਾਸਤੇ ਜੇਕਰ ਉਹਨੇ ਕੋਈ ਵੋਟਰ ਸੂਚੀ ਲੈਣੀ ਹੈ ਤਾਂ ਪੇਡ ਹੈ। ਅਤੇ ਜਿਹੜੇ ਆਹ ਗੁੰਡੇ ਹੈਗੇ ਆ ਪਾਰਟੀਆਂ ਦੇ ਜਿਹੜੇ ਵੱਡੀਆਂ ਤੋਂ ਟਿਕਟਾਂ ਲੈ ਕੇ ਆਏ ਆ, ਕਰੋੜਾਂ ਰੁਪਈਆ ਖਰਚ ਕੇ, ਇਹਨਾਂ ਨੂੰ ਫ੍ਰੀ ਹੈਗਾ। ਅੱਜ ਮੈਂ ਕੰਸਟੀਚੁਐਂਸੀ ਦੀਆਂ ਆਪਣੇ ਲੈਣੀਆਂ ਹੋਣ ਵੋਟਰ ਸੂਚੀਆਂ ਤਾਂ ਮੈਨੂੰ 1.5 ਲੱਖ ਰੁਪਏ ਦਾ ਖਰਚਾ ਹੈ, ਜਿਹੜੀ ਕਿ ਇਹਨਾਂ ਖਹਿਰੇ ਵਰਗਿਆਂ ਤੇ ਮੀਤ ਹੇਅਰ ਵਰਗਿਆਂ ਨੂੰ ਫ੍ਰੀ ਹੈ। ਇੱਥੋਂ ਸਮਝਦੇ ਆ ਨਾ ਸਾਜ਼ਿਸ਼ਾਂ। ਤੇ ਇਹ ਸਾਰਾ ਕੁਝ ਜਿਹੜਾ ਹੈਗਾ ਆਉਣ ਵਾਲੇ ਸਮੇਂ ਵਿੱਚ ਜਦੋਂ ਕਦੇ ਨਿਜ਼ਾਮ ਬਦਲੂਗਾ ਇਹ, ਫਿਰ ਜਿਹੜਾ ਹੈਗਾ ਇਹਨਾਂ ਨੂੰ ਇਹਨਾਂ ਦੇ ਟਿਕਾਣੇ 'ਤੇ ਲਿਆਂਦਾ ਜਾਊਗਾ। ਆਜ਼ਾਦ ਲੋਕ ਖੜ੍ਹੇ ਆ, ਉਹਨਾਂ ਨੂੰ ਫੈਸਿਲਿਟਾਈਜ਼ ਕਰਨਾ ਚਾਹੀਦਾ, ਉਹਨਾਂ ਤੋਂ ਕੋਈ ਜ਼ਮਾਨਤ ਦੀ ਰਾਸ਼ੀ ਨਹੀਂ ਹੋਣੀ ਚਾਹੀਦੀ। ਉਹਨਾਂ ਨੂੰ ਇਸ ਤਰ੍ਹਾਂ ਦੀ ਹਰਾਸਮੈਂਟ ਕਰਨੀ ਜਿਹੜੀ ਹੈਗੀ ਆ ਬਹੁਤ ਮਾੜੀ ਗੱਲ ਹੈ।
ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਲੋਕਾਂ 'ਚ ਜਾ ਰਹੇ ਹੋ, ਵਿਚਰ ਰਹੇ ਹੋਗੇ?
ਇਹ ਦੇਖੋ ਜੀ, ਰਿਸਪੌਂਸ ਲੋਕਾਂ ਦਾ ਤਾਂ ਵਧੀਆ ਹੀ ਹੈਗਾ, ਗੱਲ ਤਾਂ ਇਹਦੇ 'ਤੇ ਰਿਜ਼ਲਟ ਨਾ ਹੁੰਦੀ ਹੈ। ਤਾਂ ਦੇਖਦੇ ਹਾਂ ਅਸੀਂ, ਮਤਲਬ ਉਮੀਦ ਜਿਹੜੀ ਰੱਖ ਕੇ ਚੱਲੇ ਹੋਏ ਹਾਂ, ਬਹੁਤ ਵੱਡੀ ਗੱਲ ਬਣੀ ਹੋਈ ਹੈ। ਜਦੋਂ ਤੁਰੇ ਸੀ ਉਦੋਂ ਮੈਨੂੰ ਵੀ ਏਡੀ ਗੱਲ ਨਹੀਂ ਸੀ, ਸਾਡੇ ਨਾਲ ਦੇ ਸਾਥੀ ਵੀ ਜਿਹੜੇ ਹੈਗੇ ਬੜੇ ਉਤਸ਼ਾਹਿਤ ਹੈਗੇ ਹੁਣ ਕਿ ਅਸੀਂ ਇਹਦੇ ਰਿਜ਼ਲਟ ਜਿਹੜੇ ਹੈਗੇ ਆ ਬਹੁਤ ਵੱਖਰੇ ਹੋਣਗੇ ਔਰ ਹੈਰਾਨੀਜਨਕ ਵੀ ਹੋ ਜਾਣ ਤਾਂ ਕੋਈ ਵੱਡੀ ਗੱਲ ਨਹੀਂ।
ਕੀ ਕਹਿਣਾ ਚਾਹੋਗੇ ਜੋ ਪਹਿਲ ਦੇ ਆਧਾਰ ਦੇ ਵਿੱਚ ਸੰਗਰੂਰ ਸ਼ਹਿਰ 'ਚ ਕੋਈ ਕੰਮ ਹੋਣ ਵਾਲਾ ਹੈ? ਕੀ ਹੈ ਕੋਈ ਦਿਮਾਗ 'ਚ ਇਹੋ ਜਿਹਾ ਕੰਮ ਹੈਗਾ ਕਿ ਯਾਰ ਪਹਿਲਾਂ ਆਹ ਕੰਮ ਕਰਾਉਣਾ ਆਪਾਂ ਨੇ?
ਤੁਸੀਂ ਸੰਗਰੂਰ ਦੇ ਵਾਸੀ ਹੋ, ਤੁਸੀਂ ਮੈਨੂੰ ਇੱਕ ਦੱਸ ਦਿਓ ਕਿਹੜਾ ਸੰਗਰੂਰ ਦਾ ਕੰਮ ਨਾ ਹੋਣ ਵਾਲਾ ਹੋਵੇ। ਸੰਗਰੂਰ ਦੇ ਸਾਰੇ ਕੰਮ ਹੋਣ ਵਾਲੇ ਹੈ, ਸਾਰਾ ਇੰਜਣ ਓਵਰਹਾਲ ਹੋਣ ਵਾਲਾ ਸੰਗਰੂਰ ਦਾ ਵੀ ਅਤੇ ਸਾਰੀ ਸਟੇਟ ਦਾ ਹੀ। ਜੇ ਕੋਈ ਕੰਮ ਕਿਸੇ ਨੇ ਕੀਤਾ ਹੋਵੇ ਤਾਂ ਫਿਰ ਗੱਲ ਕਰੀਏ ਨਾ। ਇੱਕ ਇੱਕ ਚੀਜ਼ ਭਾਵੇਂ ਮੁੱਢਲੀ ਹੈ ਉਹ, ਭਾਵੇਂ ਉਹ ਜਿਹੜੀ ਸੈਂਟਰ ਲੈਵਲ ਦੀ ਹੈਗੀ ਹੈ, ਦਿੱਲੀ ਲੈਵਲ ਦੀ ਹੈ ਜਾਂ ਪੰਜਾਬ ਲੈਵਲ ਦੀ ਹੈ, ਕਿਸੇ ਚੀਜ਼ ਦਾ ਕੋਈ ਵੀ ਜਿਹੜਾ ਹੈਗਾ ਹੁਣ ਤੱਕ ਹੱਲ ਨਹੀਂ ਕੱਢਿਆ ਗਿਆ। ਇਸ ਕਰਕੇ ਸਾਰੇ ਦੇ ਸਾਰੇ ਮੁੱਦੇ ਬੜੇ ਵੱਡੇ ਤਰੀਕੇ ਨਾਲ ਮੂੰਹ ਖੋਲ੍ਹ ਕੇ ਖੜ੍ਹੇ ਹੈ, ਤਾਂ ਸਾਰੇ ਐਡਰੈਸ ਕਰਨ ਦੀ ਲੋੜ ਹੈਗੀ ਹੈ। ਸਮਾਂ ਆਊਗਾ ਜਦੋਂ ਜੇ ਹਾਲਾਤ ਬਦਲਣਗੇ ਤਾਂ ਜ਼ਰੂਰ ਹਿਸਾਬ ਵੀ ਲਿਆ ਜਾਊਗਾ ਅਤੇ ਸਾਰੇ ਮੁੱਦੇ ਐਡਰੈਸ ਕਰਨੇ ਜ਼ਰੂਰੀ ਹੈ। ਬਿਲਕੁਲ।
ਹਾਂਜੀ।
ਦੇਖੋ, ਛੋਟੇ ਮੁੱਦਿਆਂ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ, ਉਹ ਤਾਂ ਇੱਕ ਸ਼ਹਿਰ ਦੇ ਵਿੱਚ ਹੱਡਾ ਰੋੜੀ ਹੈਗੀ ਹੈ। ਪਾਣੀ ਜਿਹੜਾ ਪੀਣ ਵਾਲਾ ਜਿਹੜਾ ਹੈਗਾ ਉਹ ਨਹੀਂ ਆ ਰਿਹਾ, ਉੱਥੇ ਅਸੀਂ ਇੱਕ ਦਿਨ ਟੈਂਕਰ ਦੇ ਕੇ ਆਏ ਸੀਗੇ, ਫਿਰ ਗੰਦਾ ਪਾਣੀ ਆ ਰਿਹਾ। ਫਿਰ ਕਲੋਨੀਆਂ ਦੇ ਵਿੱਚ ਸੜਕਾਂ ਪੱਟ ਕੇ ਉੱਥੇ ਦੁਖੀ ਕੀਤਾ ਹੋਇਆ, ਟਰੈਫਿਕ ਦੀ ਬਹੁਤ ਮਾੜੀ ਹਾਲਤ ਹੈ, ਅਵਾਰਾ ਪਸ਼ੂਆਂ ਦੀ ਬਹੁਤ ਮਾੜੀ ਹਾਲਤ ਹੈ। ਤਾਂ ਮਤਲਬ ਕਿਹੜੇ ਕਿਹੜੇ ਤੁਸੀਂ ਕਹੋਗੇ ਜਿਹੜੇ ਕੋਈ ਕੰਮ ਇੱਥੇ ਹੋਇਆ ਹੋਵੇ? ਇੱਕ ਵੀ ਕੰਮ ਜਿਹੜਾ, ਹਾਂ ਚੰਗੀ ਹਾਲਤ ਹੈ ਕਿ ਕਰਪਸ਼ਨ ਕਈ ਗੁਣਾ ਵੱਡੀ ਹੋਈ ਵੀ ਹੈ, ਠੇਕਿਆਂ ਦੀ ਬਹੁਤ ਸਾਫ਼ ਸਫਾਈ ਹੈਗੀ ਹੈ, ਧੀਆਂ ਭੈਣਾਂ ਨਸ਼ਿਆਂ ਦੇ ਵਿੱਚ ਅੱਜ ਕੱਲ੍ਹ ਸੜਕਾਂ 'ਤੇ ਵੀ ਦਿਖਾਈ ਦੇਣ ਲੱਗ ਪਈਆਂ ਪੰਜਾਬ ਦੇ ਵਿੱਚ। ਇਹ ਪ੍ਰਾਪਤੀ ਹੈ ਸਰਕਾਰ ਦੀ। ਬਾਕੀ ਮੁੱਢਲੀਆਂ ਸਹੂਲਤਾਂ ਜਿਹੜੀਆਂ ਹੈਗੀਆਂ, ਜਿਹਨੂੰ ਆਪਦੀ ਰਾਜਧਾਨੀ ਕਲੇਮ ਕਰਦੇ ਆ, ਉਹ ਉੱਥੇ ਵੀ ਕੁਛ ਨਹੀਂ ਹੈਗੀ। ਰਾਜਧਾਨੀ ਦੇ ਵਿੱਚ ਅੱਗੇ ਇੱਕ ਹੋਰ ਰਾਜਧਾਨੀ ਘਰਾਚੋਂ ਵੀ ਹੈਗੀ ਹੈ, ਇੱਕ ਤਾਂ ਸੰਗਰੂਰ ਰਾਜਧਾਨੀ ਹੈ, ਫਿਰ ਅੱਗੇ ਇੱਕ ਪਿੰਡ ਆਉਂਦਾ ਘਰਾਚੋਂ। ਤਾਂ ਇਹ ਸਾਰੇ ਚੋਰ ਠੱਗ ਜਿਹੜੇ ਇਹਨਾਂ ਏਰੀਆ ਦੇ ਇਕੱਠੇ ਕਰਕੇ ਇਹਨਾਂ ਨੇ ਦੋ ਰਾਜਧਾਨੀਆਂ 'ਚ ਵਾੜੇ ਹੋਏ ਆ। ਇਹ ਆਉਣ ਵਾਲੇ ਸਮੇਂ ਵਿੱਚ ਜਿਹੜਾ ਲੋਕ ਜਵਾਬ ਦੇਣਗੇ ਇਹਨਾਂ ਇਲੈਕਸ਼ਨਾਂ ਵਿੱਚ, ਕਿਉਂਕਿ 3 ਮਹੀਨੇ ਬਾਅਦ ਜਵਾਬ ਦਿੱਤਾ ਸੀ ਸਭ ਦੇ ਸਾਹਮਣੇ ਹੈ, ਤੇ ਹੁਣ ਤਾਂ 2 ਸਾਲ ਹੋ ਗਏ, ਇਸ ਵਾਰੀ ਜਵਾਬ ਚਪੇੜਾਂ ਕਰਾਰੀਆਂ ਪੈਣਗੀਆਂ, ਉਮੀਦ ਕਰਦੇ ਹਾਂ।
ਲੋਕ ਰਜਿਸਟਰੀਆਂ ਕਰਾਉਣ ਆਉਂਦੇ ਨੇ, ਲੇਕਿਨ ਰਜਿਸਟਰੀਆਂ ਨਹੀਂ ਕੀਤੀਆਂ ਜਾਂਦੀਆਂ, ਕਹਿੰਦੇ ਨੇ ਹਾਲੇ ਵੀ ਹੜਤਾਲ ਹੈ, ਕਲਮ ਛੋੜ ਹੜਤਾਲ ਹੈ, ਲੇਕਿਨ ਰਾਤ ਨੂੰ 7-8 ਵਜੇ ਤੋਂ ਬਾਅਦ ਰਜਿਸਟਰੀਆਂ ਸ਼ੁਰੂ ਹੋ ਜਾਂਦੀਆਂ ਨੇ।
ਬਸ ਇਹੀ ਇਹ ਤਹਿਸੀਲਦਾਰ ਸਾਹਿਬ 5 ਲੱਖ ਕਹਿੰਦੇ ਆ, ਦੇ ਕੇ ਆਉਂਦੇ MLA ਨੂੰ, ਮੈਨੂੰ ਤਾਂ ਲੱਗਦਾ ਜ਼ਿਆਦਾ ਹੋਊ, 5 ਲੱਖ ਕਿਉਂ ਹੋਊਗਾ? ਮੇਰੇ ਹਿਸਾਬ ਤਾਂ ਜ਼ਿਆਦਾ ਹੋਣਾ ਚਾਹੀਦਾ ਹਰੇਕ ਮਹੀਨੇ ਦਾ। ਅਤੇ ਇਵੇਂ ਹੋਰ ਬਹੁਤ ਥਾਵਾਂ ਤੋਂ ਜਿਹੜਾ ਇਸ ਤਰ੍ਹਾਂ ਇਕੱਠਾ ਹੋ ਕੇ ਪੈਸਾ ਸਿੱਧਾ ਥੋੜ੍ਹੀ MLA through ਜਾ ਰਿਹਾ। ਅਤੇ ਇਹ ਜਿਹੜਾ ਹੈਗਾ ਇਹ ਮਾੜੇ ਰੁਝਾਨ ਹੈ। ਕੋਈ ਉਮੀਦ ਨਹੀਂ ਕਰਦਾ ਸੀ ਕਿ ਸਕੂਟਰੀ ਵਾਲੀ ਕੁੜੀ ਇੰਨੀ ਕਲਾਕਾਰ ਨਿਕਲੂਗੀ। ਤਾਂ ਸਾਰਾ ਜਿਹੜਾ ਹੈਗਾ ਇਸ ਟਾਈਮ ਤਰਾਹ ਤਰਾਹ ਕਰ ਰਿਹਾ ਕਰਪਸ਼ਨ ਦੇ ਮਾਮਲੇ ਵਿੱਚ। ਬਾਕੀ ਹੋਰ ਕਹਿ ਲਓ, ਇੱਥੇ 25 ਮੌਤਾਂ ਹੋ ਕੇ ਹਟੀਆਂ ਕੱਲ੍ਹ, ਠੀਕ ਹੈ। ਉਹ ਇਹਨਾਂ ਦਾ ਕੋਈ ਨਾ ਕੋਈ ਪਾਰਟੀ ਦਾ ਨੁਮਾਇੰਦਾ, ਨਾ ਕੋਈ ਇਹ ਬੀਬੀ MLA, ਨਾ ਕੋਈ ਇਹਨਾਂ ਦਾ ਮੰਤਰੀ। ਜਿੰਨਾ ਚਿਰ ਉਹ ਸੰਸਕਾਰ ਨਹੀਂ ਹੋਏ, ਕਿਸੇ ਨੇ ਉੱਥੇ ਬਿਲਕੁਲ ਕੋਈ ਸ਼ਰਮ ਨਹੀਂ ਹੁੰਦੀ ਵੀ ਇਹ ਸਾਡੇ ਇਲਾਕੇ 'ਚ ਆਹ ਕੁਛ ਹੋ ਗਿਆ। ਉਹ ਚੀਮਾ ਹਰਪਾਲ, ਠੀਕ ਹੈ, ਤਾਂ ਉਹ ਨਾਲੇ ਭਾਈਚਾਰਕ ਸਾਂਝ ਦੀ ਗੱਲ ਕਰਦੇ ਅਤੇ ਕਿਤੇ ਆ ਕੇ ਜਦੋਂ ਕੋਈ ਇਹੋ ਜਿਹੀਆਂ ਦੁਰਭਾਗੀ ਘਟਨਾ ਹੁੰਦੀਆਂ, ਉਦੋਂ ਇੱਥੇ ਆਉਣਾ ਵੀ ਗਵਾਰਾ ਨਹੀਂ ਸਮਝਦੇ। ਤਾਂ ਇਸ ਵਾਰ ਇਹਨਾਂ ਨੇ ਤਾਂ ਮਰਿਆਂ 'ਤੇ ਵੀ ਆਉਣਾ ਛੱਡ ਦਿੱਤਾ। ਅਤੇ ਅਜੇ ਵੀ ਜੇ ਆਪਾਂ ਸੰਗਰੂਰ ਵਾਲੇ ਇਹਨਾਂ ਨੂੰ ਮਤਲਬ ਕਿਸੇ ਤਰ੍ਹਾਂ ਦਾ ਲਿਹਾਜ਼ ਰੱਖਾਂਗੇ ਤਾਂ ਫਿਰ ਮੇਰੇ ਖਿਆਲ ਹੈ ਕਿ ਆਪਣੇ 'ਚ ਹੀ ਕਮੀ ਹੈ, ਪਰ ਮੇਰਾ ਖਿਆਲ ਹੈ ਕਿ ਜਵਾਬ ਕਰਾਰੇ ਦਿੱਤੇ ਜਾਣਗੇ ਇਸ ਵਾਰ।
ਜੀ, ਇਸ ਸਾਡੇ ਨਾਲ ਸਾਬਕਾ DSP Balwinder Singh Sekhon ਜੀ, ਜੋ ਕਿ ਸੰਗਰੂਰ ਤੋਂ ਲੋਕ ਸਭਾ ਦੀ ਚੋਣ ਲੜ ਰਹੇ ਹਨ ਤੇ ਇਹਨਾਂ ਨੇ ਕਿਹਾ ਹੈ ਕਿ ਇਹਨਾਂ ਨੂੰ ਹਰਾਸ ਕੀਤਾ ਜਾ ਰਿਹਾ ਹੈ। ਬੈਂਕ ਦੇ ਜੇ ਗੱਲ ਕੀਤੀ ਜਾਵੇ ਖਾਤਿਆਂ ਦੀ, ਤਾਂ ਦੋ ਖਾਤੇ ਇਹਨਾਂ ਦੇ ਨਵੇਂ ਖੁਲਵਾਏ ਗਏ ਹਨ ਅਤੇ ਕੱਲ੍ਹ ਇਹਨਾਂ ਨੂੰ ਕੋਈ ਛੋਟੇ-ਮੋਟੇ ਕਾਗਜ਼ ਵਾਸਤੇ ਦਿੱਲੀ ਜਾਣਾ ਪਿਆ, ਉੱਥੋਂ ਆਪਣੇ ਕਾਗਜ਼ ਲੈ ਕੇ ਆਉਣੇ ਪਏ ਨੇ। ਲੇਕਿਨ ਇਹਨਾਂ ਨੇ ਕਿਹਾ ਕਿ ਅਸੀਂ ਹਿੰਮਤ ਨਹੀਂ ਹਾਰਾਂਗੇ, ਇਲੈਕਸ਼ਨ ਲੜਾਂਗੇ ਤੇ ਆਜ਼ਾਦ ਉਮੀਦਵਾਰਾਂ ਨੂੰ ਇਹਨਾਂ ਨੇ ਪਹਿਲ ਦਿੱਤੀ ਹੈ ਕਿ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਆਜ਼ਾਦ ਉਮੀਦਵਾਰਾਂ ਨੂੰ ਜਿਤਾ ਕੇ ਭੇਜਿਆ ਜਾਵੇ ਤਾਂ ਕਿ ਜੋ ਇਹਨਾਂ ਸਰਕਾਰਾਂ ਦੇ ਜੋ ਹੈ ਦਿਮਾਗ 'ਚ ਗੱਲ ਪੈ ਸਕੇ ਕਿ ਜੇ ਕੰਮ ਨਹੀਂ ਕਰਾਂਗੇ ਤਾਂ ਵੋਟ ਨਹੀਂ ਪੈਣੀ। ਸੰਗਰੂਰ ਤੋਂ ਗੁਰਵਿੰਦਰ ਸਿੰਘ, sky news Punjab.